ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਯਾਰ 4 ਤਰੀਕ ਨੂੰ ਜਿਹੜਾ ਇਮੋਸ਼ਨਲ ਹੋ ਕੇ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਕੱਲ੍ਹ ਭੁੱਖ ਹੜਤਾਲ ਦਾ ਕਹਿ ਲਓ, ਅਮਰ ਅਨਸ਼ਨ ਦਾ ਕਹਿ ਲਓ, 40ਵਾਂ ਦਿਨ ਸੀ, ਉਹਨਾਂ ਨੇ ਬੜੀ ਭਾਵੁਕ ਹੋ ਕੇ ਅਪੀਲ ਕੀਤੀ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਕਿਰਤੀਆਂ ਨੂੰ, ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਕਿ ਮੈਂ ਸੰਗਤ ਦੇ ਦਰਸ਼ਨ ਕਰਨੇ ਚਾਹੁੰਦਾ ਤੇ ਤੁਸੀਂ ਸਾਰੇ ਖਨੌਰੀ ਬਾਰਡਰ ਪਹੁੰਚੋ। ਦੂਜੇ ਪਾਸੇ ਉੱਥੇ ਨੇੜੇ ਹੀ 20 ਕੁ ਕਿਲੋਮੀਟਰ ਤੇ ਹਰਿਆਣੇ ਦੇ ਵਿੱਚ ਇੱਕ ਏਰੀਆ ਟੋਹਾਣਾ, ਉੱਥੇ SKM ਨੇ, ਜਿਹਦੇ ਵਿੱਚ ਉਗਰਾਹਾਂ ਤੇ ਬਾਕੀ ਸਾਰੇ ਟਿਕੈਤ ਵਰਗੇ ਸਾਰੇ ਰਲੇ ਸੀ, ਇਹਨਾਂ ਨੇ ਇੱਕ ਮਹਾਂ ਪੰਚਾਇਤ ਰੱਖੀ ਹੋਈ ਸੀ ਦੋਸਤੋ। ਚਲੋ, ਪਹਿਲੀ ਗੱਲ ਤਾਂ ਇਹ ਪ੍ਰੋਗਰਾਮ ਦੋਨੇ ਇਕੱਠੇ ਰੱਖਣੇ ਨਹੀਂ ਚਾਹੀਦੇ ਸੀ। ਜੇ ਰੱਖ ਵੀ ਲਏ ਤਾਂ ਉੱਥੇ ਰਾਕੇਸ਼ ਟਿਕੈਤ, ਜਿਨ੍ਹਾਂ ਨੂੰ ਵਾਰੀ-ਵਾਰੀ ਕਿਹਾ ਜਾਂਦਾ ਹੈ ਕਿ ਇਹ RSS ਨਾਲ ਜੁੜੇ ਹੋਏ ਹੈ, ਇਹ ਕੁਝ ਸੈਂਟਰ ਦੇ, ਕੇਂਦਰ ਦੇ ਮੰਤਰੀਆਂ ਦੇ ਟੱਚ 'ਚ ਹੈ, ਉਹਨਾਂ ਦੇ ਕਹਿਣ ਤੇ ਹੀ ਇਹ ਸਾਰੀ ਜੁਗਲਬੰਦੀ ਕਰਦੇ ਆ, ਉਹਨਾਂ ਦੇ ਕਹਿਣ ਤੇ ਐਕਟੀਵਿਟੀ ਕਰਦੇ ਆ, ਉਹਨਾਂ ਦੇ ਕਹਿਣ ਤੇ ਹੀ ਇਹ ਬੰਦੇ ਪੰਜਾਬੀਆਂ ਦੇ ਵਿੱਚ ਜਾਂ ਪੰਜਾਬ ਵਾਲਿਆਂ ਦੇ ਵਿੱਚ ਆ ਕੇ ਇਹਨਾਂ ਨੇ ਦਿੱਲੀ ਅੰਦੋਲਨ ਦੇ ਵਿੱਚ ਘੁਸਪੈਠ ਕੀਤੀ ਸੀ। ਬਹੁਤ ਲੋਕ ਕਹਿੰਦੇ ਆ, ਕਾਫੀ ਲੋਕਾਂ ਨੇ ਓਪਨਲੀ ਵੀ ਉਹਨਾਂ ਤੇ, ਰਾਕੇਸ਼ ਟਿਕੈਤ ਤੇ ਵਾਰੀ-ਵਾਰੀ ਇਲਜ਼ਾਮ ਲਾਏ। ਉਹ ਇਲਜ਼ਾਮ ਕੁਝ ਨਾ ਕੁਝ ਸੱਚ ਹੁੰਦੇ ਸਾਬਤ ਉਦੋਂ ਹੁੰਦੇ ਦਿਸੇ, ਦਿਖਾਈ ਦਿੱਤੇ ਦੋਸਤੋ, ਜਦੋਂ ਕੱਲ੍ਹ ਉਹਨਾਂ ਨੇ ਟੋਹਾਣੇ ਦੀ ਦਾਣਾ ਮੰਡੀ ਦੇ ਵਿੱਚ ਮਹਾਂ ਪੰਚਾਇਤ 'ਚ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਬਿਠਾਇਆ ਹੋਇਆ ਹੈ, ਕੇਂਦਰ ਸਰਕਾਰ ਨੇ ਇਹ ਮੋਰਚਾ ਲਵਾਇਆ ਹੈ, ਕੇਂਦਰ ਸਰਕਾਰ ਇਹ ਮੋਰਚੇ ਨੂੰ ਲੰਬਾ ਖਿੱਚਣਾ ਚਾਹੁੰਦਾ ਹੈ। ਕਿਉਂ ਚਾਹੁੰਦਾ ਹੈ? ਕਿ ਪਹਿਲਾਂ ਵਾਲੇ ਮੋਰਚੇ ਨਾਲੋਂ ਇਹਨੂੰ ਵੱਡਾ ਬਣਾਇਆ ਜਾ ਸਕੇ। ਨੰਬਰ 2, ਕਹਿੰਦੇ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਵੀ ਹੋ ਗਈ ਨਾ, ਤਾਂ ਉਹਨਾਂ ਦੀ ਡੈੱਡ ਬੋਡੀ ਨੂੰ ਕਿਸਾਨਾਂ ਨੇ ਚੱਕਣ ਨਹੀਂ ਦੇਣਾ। ਯਾਰੋ, ਇਹ ਗੱਲਾਂ ਇੱਕ ਕਿਸਾਨ ਆਗੂ ਦੇ ਮੂੰਹੋਂ ਸੋਭਦੀਆਂ, ਚੰਗੀਆਂ ਲੱਗਦੀਆਂ ਇਹ ਗੱਲਾਂ? ਜਿੰਨੇ ਨਿਊਟਰਲ ਲੋਕਾਂ ਨੇ, ਜਿੰਨੇ ਕਿਰਤੀ ਲੋਕਾਂ ਨੇ, ਜਿੰਨੇ ਕਾਮਿਆਂ ਨੇ, ਜਿੰਨੇ ਮਜ਼ਦੂਰਾਂ ਨੇ, ਜਿੰਨੇ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕਾਂ ਨੇ ਇਹ ਗੱਲਾਂ ਸੁਣੀਆਂ, ਸਾਰਿਆਂ ਦਾ ਦੋਸਤੋ ਦਿਲ ਦੁਖਿਆ। ਕੱਲ੍ਹ ਖਨੌਰੀ ਬਾਰਡਰ ਤੇ ਆਮ ਇਹ ਗੱਲ ਚੱਲਦੀ ਦਿਸੀ। ਉੱਥੋਂ ਦੇ ਨੌਜਵਾਨਾਂ ਵਿੱਚ ਗੁੱਸਾ ਬਹੁਤ ਦਿਨਾਂ ਦਾ ਹੈ। ਜਦੋਂ ਉਹ ਦਿਨੇ ਵਿਚਾਰੇ ਕੰਮ ਕਰਦੇ ਆ, ਨੇੜੇ ਦੇ ਪਿੰਡਾਂ ਵਾਲੇ ਲੋਕ ਰਾਤ ਨੂੰ ਆ ਕੇ ਪਹਿਰਾ ਦਿੰਦੇ ਆ ਕਿ ਡੱਲੇਵਾਲ ਸਾਹਿਬ ਨੂੰ ਕੋਈ ਚੱਕ ਕੇ ਨਾ ਲੈ ਜੇ, ਕਿਤੇ ਸਾਰਾ ਮੋਰਚਾ ਖੰਡਿਆ ਹੀ ਨਾ ਦਿੱਤਾ ਜਾਵੇ। ਉਹ ਲੋਕਾਂ ਦੇ ਦਿਲਾਂ 'ਚ ਬੜੇ ਦਿਨਾਂ ਦੀਆਂ ਬੜੀਆਂ ਗੱਲਾਂ ਸੀ, ਪਰ ਆਮ ਬੰਦੇ ਦਾ ਤੇ ਕਿਸਾਨ ਲੀਡਰ ਦਾ, ਜਿਹੜੇ ਯੂਨੀਅਨ ਦੇ ਸਰਪ੍ਰਸਤ ਬਣੇ ਫਿਰਦੇ ਐ, SKM ਦੇ ਬਣੇ ਫਿਰਦੇ ਐ, ਇਹਨਾਂ ਨੇ ਲਖੀਮਪੁਰ ਖੀਰੀ ਜਾ ਕੇ ਕੀ ਕਰਿਆ? ਆਮ ਲੋਕਾਂ ਨੇ ਕਦੇ ਪ੍ਰੈਸ ਵਾਲਿਆਂ ਕੋਲੇ, ਕਦੇ ਆਪਦੇ ਪੇਜਾਂ ਤੇ, ਸੋਸ਼ਲ ਮੀਡੀਆ ਤੇ ਇਹ ਨਹੀਂ ਕਿਹਾ ਕਿ ਫਲਾਨਾ ਕੇਂਦਰ ਦਾ ਟਾਊਟ ਹੈ, ਫਲਾਨਾ RSS ਦਾ ਟਾਊਟ ਹੈ, ਕਿਸੇ ਨੇ ਨਹੀਂ ਕਿਹਾ। ਪਰ ਯਾਰੋ, ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕੱਲ੍ਹ ਮਹਾਪੰਚਾਇਤ ਦੇ ਵਿੱਚ, ਤੇ ਜਿਹੜਾ ਮੀਡੀਆ ਹੈਡਲਾਈਨ ਕੀ ਬਣਾ ਰਿਹਾ ਹੈ? ਜਿਹੜਾ ਕੁਝ ਕੇਂਦਰੀ ਮੀਡੀਆ, ਇੰਟਰਨੈਸ਼ਨਲ ਮੀਡੀਆ ਜਾਂ ਨੈਸ਼ਨਲ ਮੀਡੀਆ ਚਾਹੁੰਦਾ ਸੀ, ਜਿਹੜਾ ਵਾਰੀ-ਵਾਰੀ ਕਿਸਾਨਾਂ ਨੂੰ ਉਗਰਵਾਦੀ, ਖਾਲਿਸਤਾਨੀ ਵਗੈਰਾ ਵਗੈਰਾ ਬੜਾ ਕੁਝ ਬੋਲਦੇ ਰਹੇ ਹੈ, ਉਹਨਾਂ ਨੂੰ ਥਾਲੀ 'ਚ ਪਰੋਸ ਕੇ ਰਕੇਸ਼ ਟਿਕੈਤ ਨੇ ਦੇਤਾ ਕਿ ਆਹ ਲਓ, ਆਹ ਬੋਲੀ ਜਾਓ। ਰਕੇਸ਼ ਟਿਕੈਤ ਦੇ ਭਰਾ ਨੇ ਵੀ ਕਹਿ ਤਾ, ਉਹ ਕਹਿੰਦਾ, ਯਾਰ ਮੈਂ ਯੂਨੀਅਨ ਦਾ ਮਾਲਕ ਐ, ਇਹ ਤਾਂ ਐਵੇਂ ਆ ਕੇ ਕਹਿੰਦਾ ਕਬਜ਼ਾ ਕਰਕੇ ਬੈਠਾ, ਪ੍ਰਧਾਨ ਤਾਂ ਕਹਿੰਦਾ ਮੈਂ ਐ ਟਿਕੈਤ ਯੂਨੀਅਨ ਦਾ ਹੈਂ। ਤਾਂ ਇਹਨਾਂ ਨੰਬਰ 2, ਜਿਹੜਾ ਸ਼ੁਭਕਰਨ ਦੇ ਗੋਲੀ ਵੱਜੀ, ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊਗੀ ਵੀ ਆਹ ਜਿਹੜੇ ਲੰਡੂ ਕਿਸਾਨ ਲੀਡਰ ਬੋਲ ਰਹੇ ਐ, ਇਹਨਾਂ ਦੇ ਪਿੱਛੇ ਸਾਡਾ ਪੁੱਤ ਮਰਿਆ। ਸ਼ੁਭਕਰਨ ਦੀ ਭੈਣ ਬੋਲਦੀ ਹੋਣੀ ਹੈ, ਸੋਚਦੀ ਹੋਣੀ ਹੈ ਵਿਚਾਰੀ ਬੈਠੀ ਰਾਤ ਮੀਡੀਆ ਤੇ ਖਬਰਾਂ ਸੁਣ ਕੇ ਵੀ ਆਹ ਕਿਸਾਨ ਆਗੂ ਸੀ ਜਿਨ੍ਹਾਂ ਦੀ ਅਗਵਾਈ 'ਚ ਸਾਡਾ ਭਰਾ ਲੜਨ ਗਿਆ ਤੇ ਮੌਤ ਦੇ ਘਾਟ ਉਤਰ ਗਿਆ। ਜਿਹੜੇ ਚਾਰ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਉਹ ਕੀ ਕਹਿੰਦੇ ਹੋਣਗੇ? ਜਿਹੜਾ 750 ਕਿਸਾਨ ਦਿੱਲੀ ਮੋਰਚੇ ਦੇ ਵਿੱਚ ਮਰ ਗਿਆ, ਸ਼ਹੀਦ ਤਾਂ ਨਹੀਂ ਆਪਾਂ ਕਹਿੰਦੇ, ਉਹਨਾਂ ਦੇ ਘਰਦਿਆਂ ਦੀ, ਜਿਨ੍ਹਾਂ ਦੀ ਕਿਸੇ ਨੇ ਕਦੇ ਦਵਾਈ ਦਾਰੂ ਵੀ ਨਹੀਂ ਕੀਤੀ, ਜਿਨ੍ਹਾਂ ਨੂੰ ਕਦੇ ਪੁੱਛਿਆ ਹੀ ਨਹੀਂ ਯਾਰ, ਡੇਲਿਆਂ ਵੱਟੇ ਨਹੀਂ ਪੁੱਛਿਆ, ਉਹ ਬੰਦਿਆਂ ਨੂੰ, ਉਹ ਲੋਕਾਂ ਦੇ ਦਿਲਾਂ ਤੇ ਕੀ ਬੀਤੀ ਹੋਊਗੀ ਵੀ ਅਸੀਂ ਕਿੱਲੇ ਕਿੱਲੇ, 2-2 ਕਿੱਲਿਆਂ ਵਾਲੇ ਮਾਤੜ ਲੋਕ ਢਿੱਡ ਪੇਟ ਬੰਨ੍ਹ ਕੇ, ਦੋ ਦੋ ਦਿਨਾਂ ਦੇ ਘਰੇ ਪੱਠੇ ਸਿੱਟ ਕੇ, ਫਸਲ ਆਪਦੀ ਨਾ ਸੰਭਾਲ ਕੇ ਅਸੀਂ ਝੰਡੇ ਚੱਕੇ ਤੇ ਬੱਸਾਂ ਚੜ੍ਹ ਗਏ, ਪੱਲਿਓਂ ਪੈਸੇ ਦੇ ਕੇ ਗੱਡੀਆਂ ਕਰਕੇ ਲੈ ਕੇ ਗਏ। ਫੇਰ ਦਿੱਲੀ ਅੰਦੋਲਨ 'ਚ ਗਏ, ਫੇਰ ਉਹ ਅੰਦੋਲਨ ਸਿਰੇ ਚੜ੍ਹਿਆ, ਫੇਰ ਹੀ ਤੁਹਾਨੂੰ SKM ਨੂੰ ਪੈਸਾ ਇਕੱਠਾ ਹੋਇਆ। ਜਿਹੜਾ 50-50, 60-60 ਲੱਖ ਤੁਸੀਂ ਵੰਡ ਕੇ ਬੈਠੇ ਹੋ, ਉਹ ਤੁਹਾਨੂੰ ਇਕੱਠੇ ਨਹੀਂ ਹੋਣ ਦਿੰਦਾ। ਕਿਉਂ ਇਕੱਠੇ ਹੋ ਗਏ, ਇੱਕ ਮੰਚ ਤੇ ਆ ਗਏ, ਤਾਂ ਤੁਹਾਨੂੰ ਉਹ 60 ਲੱਖ ਰੁਪਈਆ ਦੇਣਾ ਪੈਣਾ, ਜਿਹਦਾ ਵਿਆਜ ਹੀ 5 ਤੋਂ 6 ਲੱਖ ਰੁਪਈਆ ਬਣਦਾ। ਉਹ ਕੌਣ ਦੇਊ? ਜਿਹੜਾ ਬੰਦਾ 2021 ਤੋਂ 50 ਲੱਖ ਰੁਪਈਆ ਵਰਤ ਰਿਹਾ, ਜਿਹੜਾ ਰਿਕਾਰਡ ਤੇ ਹੈ, ਮੀਡੀਆ 'ਚ ਉਹਨਾਂ ਨੇ ਮੰਨਿਆ, ਇੱਕ ਕਹਿੰਦਾ 50 ਲੱਖ ਮੇਰੇ ਕੋਲੇ ਹੈ, ਇੱਕ ਕਹਿੰਦਾ 30 ਲੱਖ ਮੇਰੇ ਕੋਲੇ ਹੈ, ਇੱਕ ਕਹਿੰਦਾ 20 ਲੱਖ ਮੇਰੇ ਕੋਲੇ ਹੈ। ਜਿਹੜਾ ਪੈਸਾ ਤੁਸੀਂ ਖਾਧਾ, ਇਹ ਤਾਂ ਰਿਕਾਰਡ ਤੇ ਆ ਗਿਆ ਨਾ। ਜਿਹੜਾ NRIਆਂ ਨੇ ਯਾਰ ਥੱਬੇ ਭਰ ਭਰ ਭੇਜਿਆ ਜਨਵਰੀ, 26 ਜਨਵਰੀ ਵਾਲੀ ਘਟਨਾ ਤੋਂ ਪਹਿਲਾਂ, ਜਦੋਂ ਪੀਕ ਤੇ ਸੀ ਦਿੱਲੀ ਵਾਲਾ ਅੰਦੋਲਨ, ਪਰ ਉਦੋਂ ਤੁਸੀਂ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਮੁੱਲ ਪਾਏ। ਜਵਾਨੀ ਨੇ ਕੰਮ ਕੀਤਾ। ਤੁਸੀਂ ਨੋਵਾ ਤੇ ਵੱਡੀਆਂ ਗੱਡੀਆਂ 'ਚ ਬਹਿ ਕੇ ਲੀਡਰੀ ਕੀਤੀ, ਬੂਟੇ ਬੁਰਜ ਗਿੱਲ ਵਰਗਿਆਂ ਨੇ ਪੈਗ ਸਾਂਝਾ ਕੀਤਾ, ਵੱਡੀਆਂ ਵੱਡੀਆਂ ਏਜੰਸੀਆਂ ਦੇ ਅਫੀਸਰ ਸਾਹਿਬਾਨਾਂ ਨੇ ਜਿੰਨੀ ਤੁਹਾਨੂੰ ਚਾਟ ਪਾਈ ਤੇ ਤੁਸੀਂ ਉਹਨਾਂ ਦੇ ਮਗਰ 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 ਤੁਰੀ ਗਏ। 201, 202, 203 ਨੰਬਰ ਕਮਰਿਆਂ 'ਚ ਤੁਸੀਂ ਹੋਟਲਾਂ 'ਚ ਰਹੇ, ਫਸਟ ਕਲਾਸ AC ਰੂਮਾਂ 'ਚ ਰਹੇ। ਲੋਕਾਂ ਨੇ ਸੜਕ ਤੇ ਬਹਿ ਕੇ ਮੀਂਹ 'ਚ, ਹਨੇਰੀ 'ਚ, ਪੋਹ ਮਾਘ ਦੇ ਮਹੀਨਿਆਂ 'ਚ, ਜੇਠ ਹਾੜ੍ਹ ਦੇ ਮਹੀਨਿਆਂ 'ਚ ਅੰਦੋਲਨ ਲੜਿਆ ਤੇ ਤੁਸੀਂ ਹੋਟਲਾਂ 'ਚ ਟੌਰ ਨਾਲ ਪੈਂਦੇ ਸੀ ਤੇ ਗਲਾਸੀ ਖੜਕਾ ਕੇ ਕਹਿੰਦੇ ਸੀ ਕਿ ਇਹ ਤਾਂ ਮੂਰਖ ਲੋਕ ਐ, ਐਸੇ ਲੜ ਰਹੇ ਹੈ। ਐਂ ਕਹਿੰਦੇ ਹੋਵੋਗੇ ਨਾ। ਹੁਣ ਤੁਹਾਡੀ ਬਿੱਲੀ ਥੈਲਿਓਂ ਬਾਹਰ ਆ ਗਈ, ਰਕੇਸ਼ ਟਿਕੈਤ ਸਾਹਿਬ ਤੇ ਬਾਕੀਆਂ ਦੀ ਸੋਚ। ਬਾਕੀ ਭਾਵੇਂ ਨਹੀਂ ਬੋਲੇ, ਲੋਕਾਂ ਨੇ ਜੱਜਮੈਂਟ ਕਰ ਲਈ ਕਿ ਇਹਨਾਂ ਸਾਰਿਆਂ ਦੇ ਅੰਦਰ ਕੂੜ ਭਰਿਆ ਹੋਇਆ। ਜਿਵੇਂ ਭਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ, ਉਹ ਕਹਿੰਦਾ, ਓਏ ਜਦੋਂ ਤੁਹਾਡੇ, ਦੀਪ ਸਿੱਧੂ ਨੇ ਕਿਹਾ ਸੀ, ਕਹਿੰਦਾ ਜਦੋਂ ਤੁਹਾਡੇ ਤੇ ਵਕਤ ਪਿਆ, ਇਹਨਾਂ ਨੇ ਸਟੇਟ ਦੇ ਸੰਦ ਬਣ ਜਾਣਾ ਹੈ। ਜਦੋਂ ਪੰਜਾਬ ਤੇ ਮਾੜਾ ਟਾਈਮ ਹੈ ਤੇ ਰਕੇਸ਼ ਟਿਕੈਤ ਇੱਕ ਮੋਨਾ ਘੋਨਾ ਬੰਦਾ ਕੀ ਕਹਿੰਦਾ ਹੈ, ਬਹੁਰੂਪੀਆ ਬਣ ਕੇ, ਕਹਿੰਦਾ ਇਹ ਸਿੱਖੋਂ ਕੋ ਤੇ ਪੰਜਾਬੀਆਂ ਕੋ ਤੇ ਪੰਜਾਬ ਕੋ ਬਦਨਾਮ ਕਰਨੇ ਕੀ ਕੋਸ਼ਿਸ਼ ਹੈ। ਉਹ ਬਦਨਾਮ ਤਾਂ ਤੂੰ ਕਰ ਰਿਹਾ ਪੰਜਾਬ ਦਾ ਖਾ ਕੇ। ਜੇ ਤੇਰੇ 'ਚ ਇੰਨੀ ਤਾਕਤ ਹੈ ਤਾਂ ਯੂਪੀ 'ਚੋਂ ਲਿਆ ਕੇ ਇੱਕ ਸੜਕ ਰੋਕ ਕੇ ਵਿਖਾ। ਤੇਰੀ ਯੂਪੀ ਦੇ ਨਾਲ ਲੱਗਦੀ ਹੈ ਨਾ ਦਿੱਲੀ, ਇੱਕ ਬਾਰਡਰ ਤੇ ਬੈਠ ਕੇ ਤਾਂ ਵਿਖਾ 4 ਦਿਨ। ਜੇ ਡੱਲੇਵਾਲ ਬੈਠਾ ਹੈ, 40 ਦਿਨ ਹੋ ਗਏ, ਅਮਰ ਅਨਸ਼ਨ ਤੇ ਆ, ਜਿਹੜੇ ਬੰਦੇ ਨੇ ਯਾਰ ਆਪਦੀ ਪ੍ਰਾਪਰਟੀ ਆਪਦੇ ਬੱਚਿਆਂ ਦੇ ਨਾਂ ਲਵਾਤੀ, ਜ਼ਮੀਨ ਜਾਇਦਾਦ ਜਿਹੜੀ ਜੱਦੀ ਪੁਸ਼ਤੀ ਸੀ, ਉਹ ਬੰਦੇ ਨੂੰ ਪਤਾ ਸੀ ਕਿ ਮੈਂ ਮਰਨਾ ਹੀ ਮਰਨਾ ਹੈ। ਬੰਦੇ ਨੇ ਆਪਦੀ ਜ਼ਿੰਦਗੀ ਤਿਆਗਤੀ ਯਾਰ। ਜਿਹੜੀ ਜ਼ਿੰਦਗੀ 'ਚ ਤੁਸੀਂ ਪੈਸਾ ਇਕੱਠਾ ਕਰਨ ਤੇ ਲੱਗੇ ਹੋ ਸਾਰੇ ਕਿਸਾਨ ਲੀਡਰ, ਤੁਹਾਨੂੰ ਸ਼ੁਭਕਰਨ ਨਾਲ ਕੋਈ ਮਤਲਬ ਨਹੀਂ। ਤੁਹਾਨੂੰ ਜਿਹੜਾ ਮੁੰਡਾ ਬੋਰੀ 'ਚ ਪਾ ਕੇ ਕੁੱਟਿਆ, ਕਿੰਨੇ ਦਿਨ ਪੀਜੀਆਈ ਪਿਆ ਰਿਹਾ, ਉਹਦੇ ਨਾਲ ਕੋਈ ਮਤਲਬ ਨਹੀਂ। ਤੁਹਾਨੂੰ ਲਖੀਮਪੁਰ ਖੀਰੀ 'ਚ ਜਿਹੜੇ ਜੀਪ ਦਰੜ ਕੇ ਟੱਪ ਗਈ, ਆਪਣਾ ਗੁਰਨਾਮ ਚੜੂਨੀ ਦੇ ਪਹੁੰਚਣ ਤੋਂ ਪਹਿਲਾਂ ਤੁਸੀਂ ਰਕੇਸ਼ ਟਿਕੈਤ ਨੇ ਸੌਦਾ ਕਰ ਲਿਆ, ਉਹਦੇ ਨਾਲ ਤੁਹਾਡਾ ਕੋਈ ਮਤਲਬ ਨਹੀਂ। ਕਿਸੇ ਭੈਣ ਦਾ ਭਰਾ ਚਲਿਆ ਗਿਆ ਲਖੀਮਪੁਰ ਖੀਰੀ 'ਚ, ਕਿਸੇ ਮਾਂ ਦਾ ਪੁੱਤ ਚਲਿਆ ਗਿਆ, ਕਿਸੇ ਘਰ ਵਾਲੀ ਦਾ ਪਤੀ ਚਲਿਆ ਗਿਆ, ਉਹਨਾਂ ਦੇ ਘਰ ਪੱਟੇ ਗਏ। ਤੇ ਤੁਸੀਂ ਕੀ ਬੋਲ ਰਹੇ ਹੋ? ਇਹ ਕੇਂਦਰ ਦੇ ਇਸ਼ਾਰੇ ਤੇ ਹੈ ਜੀ, ਇਹ ਕੇਂਦਰ ਦੇ ਇਸ਼ਾਰੇ ਤੇ ਅੰਦੋਲਨ ਹੋ ਰਿਹਾ ਹੈ, ਕੇਂਦਰ इसको लंबा खींचना चाहता है। ਰਕੇਸ਼ ਟਿਕੈਤ ਸਾਹਿਬ, ਪੰਜਾਬੀਆਂ ਨੇ ਤੁਹਾਡੇ ਵਗੇ ਹੋਏ ਆਂਸੂਆਂ ਦੀ ਮੁੱਲ ਪਾਇਆ ਹੈ। ਨਹੀਂ, ਉਹਦੇ ਤੁਹਾਡੇ ਕੋਲੇ 50 ਬੰਦੇ ਰਹਿ ਗਏ ਸੀ ਤੇ ਅਗਲਿਆਂ ਨੇ ਕੁੱਟ ਕੇ ਕੱਢ ਦੇਣਾ ਸੀ ਬਾਰਡਰ ਤੋਂ। ਜੇ ਤਾਕਤ ਆ, ਬੈਠ ਕੇ ਤਾਂ ਵਿਖਾਓ। ਜਿੰਨੇ ਉੱਥੇ ਉਗਰਾਹਾਂ ਸੀ, ਜਿੰਨੇ ਉੱਥੇ ਬੂਟਾ ਬੁਰਜ ਗਿੱਲ ਸੀ, ਜਿੰਨੇ ਦਰਸ਼ਨਪਾਲ XYZ ਜੋ ਵੀ ਸੀ ਯਾਰ, ਕੋਈ ਬਾਰਡਰ ਰੋਕ ਕੇ ਤਾਂ ਵਿਖਾ ਦਿਓ ਜੇ ਤੁਹਾਡੇ 'ਚ ਤਾਕਤ ਹੈ। ਅੱਛਾ, ਦੂਜਿਆਂ ਨੂੰ ਤਾਂ ਹਰਿਆਣੇ 'ਚ ਮਹਾਪੰਚਾਇਤ ਕਰਨ ਨਹੀਂ ਦਿੰਦੇ, ਹਰਿਆਣੇ 'ਚ ਵੜਨ ਨਹੀਂ ਦਿੰਦੇ, ਪੰਧੇਰ ਵਰਗਿਆਂ ਨੂੰ ਤੇ ਡੱਲੇਵਾਲ ਵਰਗਿਆਂ ਨੂੰ ਤਾਂ, ਤੇ ਤੁਹਾਨੂੰ ਟੋਹਾਣੇ ਪਰੋਸ ਕੇ ਕਹਿੰਦੇ ਆ ਜਾਓ ਬਈ, ਇੱਥੇ ਤੁਸੀਂ ਮਹਾਪੰਚਾਇਤ ਕਰ ਲਓ। ਕੇਂਦਰ ਨਾਲ ਕੌਣ ਰਲਿਆ, ਇਹ ਲੋਕ ਚੰਗੀ ਤਰ੍ਹਾਂ ਪੜ੍ਹ ਲੈਂਦੇ, ਪੜ੍ਹ ਲਿਆ ਲੋਕਾਂ ਨੇ, ਲੋਕਾਂ ਨੂੰ ਪਤਾ ਲੱਗ ਗਿਆ। ਪਰ ਅਖੀਰ 'ਚ ਦੋਸਤੋ, ਸ਼ੇਅਰ ਕਰਿਓ ਮੇਰੇ ਭਰਾ, ਨੁਕਸਾਨ ਕਿੱਲੇ 2 ਕਿੱਲੇ ਵਾਲੇ ਬੰਦਿਆਂ ਦਾ ਹੈ, ਨੁਕਸਾਨ ਦੁਕਾਨਦਾਰਾਂ ਦਾ, ਜਿਹੜੇ ਛੋਟੇ ਦੁਕਾਨਦਾਰਾਂ ਨੂੰ ਮੌਲ ਖਾ ਗਏ, ਨੁਕਸਾਨ ਛੋਟੇ ਕਾਰੋਬਾਰੀਆਂ ਦਾ ਹੈ, ਨੁਕਸਾਨ ਉਹ ਬੰਦੇ ਦਾ ਜਿਹੜਾ ਜ਼ਿਮੀਂਦਾਰ ਦੇ ਘਰੇ ਕੁੜੀ ਦਾ ਵਿਆਹ ਰੱਖਿਆ ਹੈ ਤੇ ਉਹਦੇ ਘਰੇ ਉਹਦੇ ਸਿਰ 5 ਲੱਖ ਕਰਜ਼ਾ ਤੇ 2 ਕਿੱਲੇ ਜ਼ਮੀਨ ਹੈ ਤੇ ਸੋਡੇ ਮੂੰਹ ਨਹੀਂ ਵੇਖ ਰਿਹਾ। ਨੁਕਸਾਨ ਉਹ ਬੰਦੇ ਦਾ ਜਿਹਦੇ ਵਿੱਚ ਦੀ ਸੜਕ ਨਿਕਲ ਗਈ, 2 ਕਿੱਲੇ ਵਾਹਣ ਸੀ, ਐਂ ਪਾੜਤਾ ਅਗਲਿਆਂ ਨੇ।
ਨੁਕਸਾਨ ਉਹ ਬੰਦੇ ਦਾ ਹੈ ਜਿਹਨੂੰ ਅਗਲਿਆਂ ਨੇ ਪੈਸੇ ਰੱਖ ਤੇ ਤੇ ਧੱਕੇ ਨਾਲ ਜ਼ਮੀਨ ਅਕਵਾਇਰ ਕਰ ਲਈ, ਕਹਿੰਦੇ ਚੱਕਣੇ ਆ ਚੱਕ ਲਓ, ਨਹੀਂ ਤਾਂ ਅਸੀਂ ਐਂ ਹੀ ਕਰਾਂਗੇ। ਉਹਨਾਂ ਲੋਕਾਂ ਦਾ ਨੁਕਸਾਨ ਹੈ। ਤੁਸੀਂ ਤਾਂ ਰੁਪਈਆ ਬਣਾਇਆ, ਗੈਸ ਏਜੰਸੀਆਂ ਲਾਈਆਂ, ਪੈਟਰੋਲ ਪੰਪ ਲਾਏ, ਸ਼ੈਲਰ ਲਾਏ ਤੇ ਆਓ ਗਏ, ਆਓ ਗਏ। ਦੋਸਤੋ, ਫੈਸਲਾ ਤੁਸੀਂ ਕਰਨਾ। ਕਮੈਂਟ, ਸ਼ੇਅਰ, ਲਾਈਕ ਕਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।